ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਵਧੀਆ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਆਪਣੀ ਅੱਜ ਦੀ ਵੀਡੀਓ ਕਿਸ ਟੌਪਿਕ ਦੇ ਬਾਰੇ ਵਿੱਚ ਆ। ਤਾਂ ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਦਾ ਵੀ ਭਲਾ ਹੋ ਸਕੇ। ਤਾਂ ਹੁਣ ਆਪਾਂ ਬਿਨਾਂ ਟਾਈਮ ਨੂੰ ਖਰਾਬ ਕੀਤੇ ਆਪਣੀ ਵੀਡੀਓ 'ਚ ਅੱਗੇ ਵਧਦੇ ਹਾਂ। ਇਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਸ਼੍ਰੀ ਮੂਲ ਮੰਤਰ ਸਾਹਿਬ ਦਾ ਪਾਠ ਕਰਨ ਨਾਲ ਆਪਣੀ ਜ਼ਿੰਦਗੀ ਕਿਵੇਂ ਬਦਲਦੀ ਆ। ਤਾਂ ਇਹਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸ਼ੇਅਰ ਕਰਨ ਲੱਗੀ ਹਾਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਨੂੰ ਪੂਰਾ ਦੇਖਣ ਨਾਲ ਹੀ ਆਪਾਂ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲਦੇ ਨੇ, ਨਹੀਂ ਤਾਂ ਅੱਧੇ ਸਵਾਲ ਆਪਣੇ ਦਿਮਾਗ ਦੇ ਵਿੱਚ ਹੀ ਰਹਿ ਜਾਂਦੇ ਨੇ। ਇਹ ਜਿਹੜੀ ਕਹਾਣੀ ਆ, ਇਹ ਪਾਕਿਸਤਾਨ ਦੀ ਆ, ਪਾਕਿਸਤਾਨ ਦੇ ਜਨਰਲ ਅਯੂਬ ਖਾਨ ਜੀ ਦੀ। ਜਦੋਂ ਉਹ ਰਾਸ਼ਟਰਪਤੀ ਸੀ ਤਾਂ ਉਹਨਾਂ ਨੇ ਮਿਹਰਬਾਨ ਸਿੰਘ ਜੀ ਨੂੰ ਆਪਣੇ ਘਰ ਚਾਹ ਪਾਣੀ ਤੇ ਬੁਲਾਇਆ। ਤਾਂ ਜਦੋਂ ਮਿਹਰਬਾਨ ਸਿੰਘ ਜੀ ਸ਼ਾਮ ਨੂੰ ਉਹਨਾਂ ਦੇ ਘਰੇ ਚਾਹ ਪਾਣੀ ਤੇ ਗਏ, ਤਾਂ ਉਹ ਜਦੋਂ ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਐਂਟਰ ਹੋਏ, ਤਾਂ ਡਰਾਇੰਗ ਰੂਮ ਦੀ ਜਿਹੜੀ ਉਹ ਸਾਹਮਣੇ ਕੰਧ ਹੁੰਦੀ ਆ ਉਹਨਾਂ ਦੀ, ਉਹਦੇ ਤੇ ਨਿਗਾਹ ਜਾਂਦੀ, ਤਾਂ ਉਹ ਇਹ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ। ਉਹ ਉੱਥੇ ਬੈਠ ਤਾਂ ਜਾਂਦੇ ਨੇ, ਗੱਲਬਾਤ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੁੰਦਾ। ਜਿਹੜੇ ਰਾਸ਼ਟਰਪਤੀ ਅਯੂਬ ਖਾਨ ਜੀ ਸੀ, ਉਹ ਵੀ ਬੈਠੇ ਹੋਏ ਸੀ ਉੱਥੇ, ਤੇ ਸਰਦਾਰ ਮਿਹਰਬਾਨ ਸਿੰਘ ਜੀ ਸੀ, ਉਹ ਵੀ ਉੱਥੇ ਬੈਠੇ ਸੀ, ਤੇ ਨਾਲ ਉਹਨਾਂ ਦੇ ਕੁਝ ਕੁ ਸਾਥੀ ਵੀ ਉਹਨਾਂ ਨਾਲ ਉੱਥੇ ਬੈਠੇ ਸੀ, ਤੇ ਉਹ ਆਪਸ 'ਚ ਆਪਣੀਆਂ ਗੱਲਾਂ ਕਰ ਰਹੇ ਸੀ। ਪਰ ਜਿਹੜੇ ਮਿਹਰਬਾਨ ਸਿੰਘ ਜੀ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਸਾਰੇ ਸਵਾਲ ਚੱਲ ਰਹੇ ਸੀ। ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਪਣੇ ਮਨ ਦੇ ਵਿੱਚ ਬਹੁਤ ਸਾਰੀ ਉਲਝਣ ਤਲਖੱਲੀ ਜਿਹੀ ਮੱਚੀ ਰਹਿੰਦੀ ਆ। ਉਹ ਕਹਿੰਦੇ ਵੀ ਜੇ ਮੈਨੂੰ ਇਜਾਜ਼ਤ ਹੋਵੇ ਵੀ ਮੈਂ ਤੁਹਾਨੂੰ ਇੱਕ ਸਵਾਲ ਪੁੱਛ ਸਕਦਾ? ਉਹਨਾਂ ਨੇ ਇਹ ਗੱਲ ਰਾਸ਼ਟਰਪਤੀ ਨੂੰ ਕਹੀ। ਉਹ ਕਹਿੰਦੇ ਵੀ ਹਾਂਜੀ, ਪੁੱਛੋ। ਵੀ ਮੈਂ ਤੁਹਾਡੇ ਨਾਲ ਆਹ ਜਿਹੜਾ ਮੂਲ ਮੰਤਰ ਸਾਹਿਬ ਜੀ ਦੀ ਫੋਟੋ ਲਾਈ ਆ ਤੁਸੀਂ ਆਪਣੇ ਡਰਾਇੰਗ ਰੂਮ ਦੇ ਵਿੱਚ, ਇਹਦੇ ਬਾਰੇ ਪੁੱਛਣਾ ਚਾਹੁੰਦਾ। ਤਾਂ ਇਹ ਗੱਲ ਸੁਣ ਕੇ ਜਿਹੜੇ ਰਾਸ਼ਟਰਪਤੀ ਸੀਗੇ, ਉਹ ਥੋੜ੍ਹੇ ਕੁ ਟਾਈਮ ਲਈ ਚੁੱਪ ਹੋ ਗਏ। ਉਹ ਕਹਿੰਦੇ ਵੀ ਇਹ ਗੁਰੂ ਨਾਨਕ ਦੇਵ ਜੀ ਦੀ ਕਲਾਮ, ਜਿਵੇਂ ਹੁਣ ਮੁਸਲਮਾਨਾਂ ਦੀ ਥੋੜ੍ਹੀ ਜਿਹੀ ਭਾਸ਼ਾ ਚੇਂਜ ਹੁੰਦੀ ਆ। ਤੇ ਰਾਸ਼ਟਰਪਤੀ ਜੀ ਨੇ ਦੱਸਿਆ ਵੀ ਇਹ ਉਹ ਚੀਜ਼ ਆ ਜਿਹਦੇ ਨਾਲ ਅੱਜ ਮੈਂ ਇਸ ਮੁਕਾਮ ਤੇ ਆ, ਵੀ ਇਹਨਾਂ ਦੇ ਕਰਕੇ ਹੀ ਅੱਜ ਮੈਂ ਰਾਸ਼ਟਰਪਤੀ ਬਣਿਆ। ਉਹ ਕਹਿੰਦੇ ਮੇਰੀ ਜ਼ਿੰਦਗੀ ਇਹਨਾਂ ਨਾਲ ਬਦਲ ਗਈ। ਤਾਂ ਫਿਰ ਮਿਹਰਬਾਨ ਸਿੰਘ ਜੀ ਕਹਿੰਦੇ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਵੀ ਕੀ ਗੱਲਬਾਤ ਆ। ਉਹ ਰਾਸ਼ਟਰਪਤੀ ਜੀ ਕਹਿੰਦੇ ਵੀ ਜਦੋਂ ਮੈਂ ਛੋਟਾ ਹੁੰਦਾ ਸੀ ਵੀ ਮੈਂ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦਾ ਸੀ, ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੁੰਦਾ ਸੀ, ਤੇ ਮੇਰੇ ਮਾਂ-ਬਾਪ ਮੈਨੂੰ ਬਹੁਤ ਔਖੇ ਹੋ ਕੇ ਹੀ ਪੜ੍ਹਾਉਂਦੇ ਸੀ, ਕਿਉਂਕਿ ਰੋਟੀ ਪਾਣੀ ਦਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਸੀ ਉਸ ਸਮੇਂ। ਤੇ ਉਹ ਕਹਿੰਦੇ ਸੀ ਵੀ ਮੇਰੇ ਘਰਦਿਆਂ ਨੂੰ ਇਹ ਸੀ ਵੀ ਮੈਂ ਪੜ੍ਹ ਲਵਾਂ, ਪੜ੍ਹ ਲਿਖ ਕੇ ਕੋਈ ਵਧੀਆ ਕੰਮ ਕਰ ਲਾਂ ਆਪਦਾ, ਵੀ ਜਿਹੜੀ ਮੇਰੀ ਆਉਣ ਵਾਲੀ ਜ਼ਿੰਦਗੀ ਆ ਉਹ ਸੌਖੀ ਹੋ ਜਾਵੇ, ਕਿਉਂਕਿ ਮੇਰੇ ਮਾਂ-ਬਾਪ ਦੀ ਜ਼ਿੰਦਗੀ ਬਹੁਤ ਔਖੀ ਸੀ, ਗਰੀਬੀ ਦੇ ਵਿੱਚ ਸੀ, ਤਾਂ ਉਹ ਮੇਰੀ ਵਧੀਆ ਜ਼ਿੰਦਗੀ ਲਈ ਮੈਨੂੰ ਪੜ੍ਹਾਉਣਾ ਚਾਹੁੰਦੇ ਸੀ, ਉਹਨਾਂ ਦੀ ਇੱਛਾ ਸੀ ਇਹ। ਉਹ ਕਹਿੰਦੇ ਵੀ ਦੂਜੇ ਪਾਸੇ ਮੇਰਾ ਮਨ ਪੜ੍ਹਨ ਨੂੰ ਨਹੀਂ ਕਰਦਾ ਸੀ, ਮੈਂ ਕੋਸ਼ਿਸ਼ ਕਰਦਾ ਰਹਿੰਦਾ ਸੀ ਵੀ ਮੈਂ ਕਿਵੇਂ ਬਹਾਨੇ ਮਾਰ ਕੇ ਪੜ੍ਹਨ ਤੋਂ ਟਲਿਆ ਰਹਾਂ। ਮੈਂ ਪੜ੍ਹਨ 'ਚ ਨਾ ਚੰਗਾ ਸੀ, ਨਾ ਹੁਸ਼ਿਆਰ ਸੀ, ਮੈਨੂੰ ਪੜ੍ਹਨਾ ਵਧੀਆ ਨਹੀਂ ਲੱਗਦਾ ਸੀ।
ਘਰ ਦੇ ਮੈਨੂੰ ਧੱਕੇ ਨਾਲ ਸਕੂਲ ਭੇਜ ਦਿੰਦੇ ਸੀ, ਮੈਂ ਸਕੂਲ ਜਾਂਦਾ ਸੀ ਪਰ ਮੈਂ ਕੰਮ ਨਹੀਂ ਕਰਦਾ ਸੀ ਉੱਥੇ ਜਾ ਕੇ ਵੀ। ਕਹਿੰਦੇ ਵੀ ਮੇਰੇ ਰੋਜ਼ ਹੀ ਉੱਥੇ ਕੁੱਟ ਪੈਂਦੀ ਹੁੰਦੀ ਸੀ ਟੀਚਰਾਂ ਤੋਂ, ਮੇਰਾ ਪੜ੍ਹਨ ਨੂੰ ਮਨ ਨਹੀਂ ਕਰਦਾ ਸੀ, ਮੇਰਾ ਕੰਮ ਨਹੀਂ ਕਰਿਆ ਹੁੰਦਾ ਸੀ। ਕਹਿੰਦੇ ਫਿਰ ਮੈਂ ਇੱਕ ਦਿਨ ਮਨ ਬਣਾ ਲਿਆ ਵੀ ਹੁਣ ਮੈਂ ਸਕੂਲ ਜਾਣਾ ਹੀ ਨਹੀਂ, ਮੈਂ ਸਕੂਲ ਜਾਣਾ ਹੀ ਬੰਦ ਕਰ ਦੇਣਾ। ਉਹ ਕਹਿੰਦੇ ਮੈਂ ਘਰੋਂ ਤਾਂ ਤਿਆਰ ਹੋ ਕੇ ਚਲੇ ਜਾਣਾ ਤੇ ਘਰ ਤੋਂ ਲੈ ਕੇ ਸਕੂਲ ਤੱਕ ਜਦੋਂ ਮੈਂ ਜਾਂਦਾ ਸੀ ਤਾਂ ਰਸਤੇ 'ਚ ਇੱਕ ਗੁਰਦੁਆਰਾ ਸਾਹਿਬ ਪੈਂਦਾ ਸੀ ਤੇ ਕਹਿੰਦਾ ਮੈਂ ਉੱਥੇ ਜਾਣ ਲੱਗ ਗਿਆ ਵੀ ਮੈਂ ਉੱਥੇ ਜਾ ਕੇ ਬੈਠ ਜਾਂਦਾ ਸੀ, ਸਕੂਲ ਦੇ ਟਾਈਮ ਚਲਿਆ ਜਾਂਦਾ ਸੀ, ਜਦੋਂ ਛੁੱਟੀ ਦਾ ਟਾਈਮ ਹੁੰਦਾ ਸੀ ਮੈਂ ਉੱਥੋਂ ਉੱਠ ਕੇ ਘਰ ਨੂੰ ਵਾਪਸ ਆ ਜਾਂਦਾ ਸੀ ਤੇ ਘਰਦਿਆਂ ਨੂੰ ਇਹ ਲੱਗਦਾ ਸੀ ਵੀ ਮੈਂ ਸਕੂਲ ਜਾ ਕੇ ਵਾਪਸ ਆਇਆ, ਜਦ ਕਿ ਮੈਂ ਸਕੂਲ ਜਾਂਦਾ ਹੀ ਨਹੀਂ ਸੀ। ਕਹਿੰਦੇ ਇਹ ਗੱਲ ਨਾ ਤਿੰਨ ਚਾਰ ਦਿਨ ਚੱਲਦੀ ਰਹੀ ਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸੀ ਉਹਨਾਂ ਨੇ ਇਸ ਚੀਜ਼ ਨੂੰ ਨੋਟ ਕੀਤਾ ਵੀ ਇਹ ਬੱਚਾ ਸਵੇਰੇ ਆ ਜਾਂਦਾ, ਛੁੱਟੀ ਦੇ ਟਾਈਮ ਚਲਿਆ ਜਾਂਦਾ। ਤਾਂ ਕਹਿੰਦੇ ਉਹ ਮੇਰੇ ਕੋਲੇ ਆਏ, ਉਹਨਾਂ ਨੇ ਮੈਨੂੰ ਪੁੱਛਿਆ ਵੀ ਬੱਚੇ ਤੂੰ ਕਿਉਂ ਸਕੂਲ ਦੇ ਟਾਈਮ ਇੱਥੇ ਆ ਕੇ ਬੈਠ ਜਾਂਦਾ, ਛੁੱਟੀ ਦੇ ਟਾਈਮ ਤੂੰ ਚਲਿਆ ਜਾਂਦਾ? ਵੀ ਸਕੂਲ ਦੀ ਤੇਰੇ ਯੂਨੀਫਾਰਮ ਪਾਈ ਹੁੰਦੀ ਆ, ਕੋਲ ਤੇਰੇ ਬੈਗ ਹੁੰਦਾ, ਪਰ ਤੂੰ ਸਕੂਲ ਨਹੀਂ ਪਹੁੰਚਦਾ, ਛੁੱਟੀ ਟਾਈਮ ਘਰੇ ਚਲਿਆ ਜਾਂਦਾ। ਤਾਂ ਕਹਿੰਦਾ ਮੈਂ ਬਾਬਾ ਜੀ ਨੂੰ ਕਿਹਾ ਵੀ ਘਰ ਦੇ ਮੈਨੂੰ ਪੜ੍ਹਾਉਣਾ ਚਾਹੁੰਦੇ ਨੇ, ਮੇਰਾ ਮਨ ਪੜ੍ਹਾਈ ਦੇ ਵਿੱਚ ਲੱਗਦਾ ਨਹੀਂ ਤੇ ਸਕੂਲ ਮੇਰੇ ਰੋਜ਼ ਕੁੱਟ ਪੈਂਦੀ ਆ ਤੇ ਕੁੱਟ ਮੇਰੇ ਤੋਂ ਖਾਧੀ ਨਹੀਂ ਜਾਂਦੀ, ਮੈਂ ਤਾਂ ਡਰਦਾ ਮਾਰਾ ਹੁਣ ਸਕੂਲ ਨਹੀਂ ਜਾਂਦਾ ਤੇ ਘਰ ਦੇ ਮੈਨੂੰ ਧੱਕੇ ਨਾਲ ਸਕੂਲ ਭੇਜੀ ਜਾਂਦੇ ਨੇ, ਉਹ ਮੈਨੂੰ ਹਟਣ ਨਹੀਂ ਦੇ ਰਹੇ, ਵੀ ਇਸ ਕਰਕੇ ਮੈਂ ਕੁੱਟ ਤੋਂ ਡਰਦਾ ਮਾਰਾ ਇੱਥੇ ਆ ਕੇ ਬੈਠ ਜਾਂਦਾ। ਤਾਂ ਬਾਬਾ ਜੀ ਨੇ ਉਹਨੂੰ ਬਹੁਤ ਸਮਝਾਇਆ ਵੀ ਨਹੀਂ ਬੱਚੇ ਤੈਨੂੰ ਪੜ੍ਹਨਾ ਚਾਹੀਦਾ, ਵੀ ਪੜ੍ਹਾਈ ਤੈਨੂੰ ਕਿਸੇ ਕੀਮਤ ਤੇ ਨਹੀਂ ਛੱਡਣੀ ਚਾਹੀਦੀ, ਵੀ ਪੜ੍ਹ ਲਿਖ ਕੇ ਤੂੰ ਕਿਤੇ ਕੰਮ ਧੰਦੇ ਤੇ ਲੱਗ ਜਾਏਗਾ, ਵੀ ਇਹ ਤੇਰੀ ਜ਼ਿੰਦਗੀ ਦਾ ਸਹਾਰਾ ਏ ਵੀ ਇੱਕ। ਕਹਿੰਦਾ ਫਿਰ ਮੈਂ ਬਾਬਾ ਜੀ ਨੂੰ ਕਿਹਾ ਵੀ ਮੈਨੂੰ ਕੋਈ ਮੰਤਰ ਦੇ ਦਿਓ ਵੀ ਜਿਹਦੇ ਕਰਕੇ ਮੇਰੇ ਕੁੱਟ ਨਾ ਪਿਆ ਕਰੇ। ਤਾਂ ਬਾਬਾ ਜੀ ਉਹਨੂੰ ਕਹਿੰਦੇ ਵੀ ਚੱਲ ਠੀਕ ਆ, ਫਿਰ ਤੂੰ ਆਹ ਮੂਲ ਮੰਤਰ ਸਾਹਿਬ ਦਾ ਪਾਠ ਲੈ ਲਾ, ਵੀ ਜਦੋਂ ਤੂੰ ਘਰ ਤੋਂ ਚੱਲਿਆ ਪਾਠ ਕਰਨਾ ਸ਼ੁਰੂ ਕਰਤਾ, ਸਕੂਲ ਤੱਕ ਤੂੰ ਪਾਠ ਕਰਦਾ ਹੀ ਗਿਆ। ਤਾਂ ਕਹਿੰਦੇ ਅਗਲੇ ਦਿਨ ਤੋਂ ਮੈਂ ਉਵੇਂ ਹੀ ਸ਼ੁਰੂ ਕਰਤਾ, ਜਦੋਂ ਮੈਂ ਘਰ ਤੋਂ ਤੁਰਿਆ ਮੈਂ ਪਾਠ ਕਰਨਾ ਸ਼ੁਰੂ ਕਰਤਾ, ਸਕੂਲ ਤੱਕ ਮੈਂ ਪਾਠ ਹੀ ਕਰਦਾ ਗਿਆ। ਤਾਂ ਪਹਿਲੇ ਜੇਨ ਪਹਿਲੇ ਦਿਨ ਜਿਹੜੀ ਸਕੂਲ ਦੇ ਵਿੱਚ ਮੇਰੀ ਕੁੱਟ ਨਹੀਂ ਪਈ। ਹੁਣ ਤੁਸੀਂ ਇਹ ਗੱਲ ਕਹੋਗੇ ਵੀ ਬਾਣੀ ਦੇ ਵਿੱਚ ਤਾਂ ਇਹ ਚੀਜ਼ ਕਿਤੇ ਨਹੀਂ ਲਿਖੀ ਹੋਈ ਵੀ ਜੇ ਤੁਸੀਂ ਇੱਕਦਮ ਪਾਠ ਕਰੋਗੇ ਵੀ ਤੁਹਾਨੂੰ ਉਹਦਾ ਫਲ ਆ ਜਿਹੜਾ ਉਹ ਇੱਕਦਮ ਮਿਲ ਜੂਗਾ। ਹੁਣ ਉਹਦੇ ਪਿੱਛੇ ਕਾਰਨ ਆ ਵਿਸ਼ਵਾਸ ਦਾ। ਤਾਂ ਹੁਣ ਜਿਹੜਾ ਉਹ ਬੱਚਾ ਸੀ ਉਸ ਸਮੇਂ ਉਹਨੂੰ ਬਾਬਾ ਜੀ ਤੇ ਵਿਸ਼ਵਾਸ ਬਹੁਤ ਹੋ ਗਿਆ। ਉਹ ਬੱਚੇ ਨੇ ਅੱਖਾਂ ਬੰਦ ਕਰਕੇ ਬਾਬਾ ਜੀ ਤੇ ਵਿਸ਼ਵਾਸ ਕਰ ਲਿਆ ਵੀ ਹਾਂ, ਆਹ ਚੀਜ਼ ਕਰਨ ਨਾਲ ਮੇਰੇ ਕੁੱਟ ਨਹੀਂ ਪਊਗੀ। ਤਾਂ ਉਸ ਤੋਂ ਬਾਅਦ ਉਹ ਬੱਚੇ ਦਾ ਵਿਸ਼ਵਾਸ ਹੋਰ ਵੱਧ ਗਿਆ ਜਦੋਂ ਉਹਦੇ ਪਹਿਲੇ ਦਿਨ ਹੀ ਕੁੱਟ ਨਹੀਂ ਪਈ ਪਾਠ ਕਰਨ ਤੋਂ ਬਾਅਦ, ਤੇ ਉਹਨੇ ਮੰਨ ਲਿਆ ਵੀ ਜਿਹੜਾ ਬਾਬਾ ਜੀ ਨੇ ਮੰਤਰ ਦਿੱਤਾ ਸੀ ਉਹਦੇ ਨਾਲ ਮੇਰੇ ਕੁੱਟ ਨਹੀਂ ਪਈ। ਉਹਨੇ ਕਿਤੇ ਨਾ ਕਿਤੇ ਇਹ ਚੀਜ਼ ਤੇ ਵਿਸ਼ਵਾਸ ਬਣਾ ਲਿਆ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਡੇਲੀ ਹੀ ਘਰ ਤੋਂ ਲੈ ਕੇ ਸਕੂਲ ਤੱਕ ਪਾਠ ਕਰਦੇ ਜਾਂਦੇ। ਤਾਂ ਫਿਰ ਉਹਦੇ ਹੌਲੀ ਹੌਲੀ ਪੇਪਰ ਆ ਗਏ। ਤਾਂ ਉਸ ਤੋਂ ਬਾਅਦ ਉਹ ਫੇਰ ਇੱਕ ਦਿਨ ਬਾਬਾ ਜੀ ਕੋਲ ਗਿਆ।
ਉਹ ਕਹਿੰਦੇ, ਬਾਬਾ ਜੀ, ਹੁਣ ਮੇਰੇ ਪੇਪਰ ਆ ਗਏ ਨੇ, ਵੀ ਮੈਨੂੰ ਇੱਕ ਹੋਰ ਮੰਤਰ ਦਿਓ ਤਾਂ ਕਿ ਮੈਂ ਪੇਪਰਾਂ 'ਚੋਂ ਵੀ ਪਾਸ ਹੋ ਜਾਵਾਂ ਤੇ ਮੇਰੇ ਨੰਬਰ ਵੀ ਹੁਣ ਵਧੀਆ ਆ ਜਾਣ। ਤਾਂ ਬਾਬਾ ਜੀ ਨੇ ਮੁਸਕਰਾ ਕੇ ਉਹਨਾਂ ਨੂੰ ਫੇਰ ਕਿਹਾ, ਉਹ ਕਹਿੰਦਾ ਵੀ ਇਹ ਗੁਰੂ ਨਾਨਕ ਦੇਵ ਜੀ ਦਾ ਕਲਾਮ ਆ, ਤੂੰ ਇਹਦਾ ਲੜ ਨਾ ਛੱਡੀਂ ਸਾਰੀ ਉਮਰ, ਵੀ ਤੂੰ ਜੋ ਜ਼ਿੰਦਗੀ ਦੇ ਵਿੱਚ ਚਾਹੇਂਗਾ ਉਹ ਬਣ ਜਾਵੇਂਗਾ, ਤੂੰ ਜੋ ਹਾਸਲ ਕਰਨਾ ਚਾਹੇਂਗਾ, ਤੂੰ ਜਿਹੜੀ ਪਦਵੀ ਤੇ ਜਾਣਾ ਚਾਹੇਂਗਾ ਵੀ ਉਹ ਤੂੰ ਬਣ ਜਾਏਗਾ, ਬਸ ਸਾਰੀ ਉਮਰ ਇਸ ਮੰਤਰ ਦਾ ਲੜ ਨਾ ਛੱਡੀਂ। ਉਸੇ ਤਰੀਕੇ ਨਾਲ ਉਹ ਬੱਚਾ ਡੇਲੀ ਮੂਲ ਮੰਤਰ ਸਾਹਿਬ ਦਾ ਪਾਠ ਕਰਦਾ ਗਿਆ ਤੇ ਪੇਪਰਾਂ ਦੇ ਵਿੱਚੋਂ ਵੀ ਉਹ ਵਧੀਆ ਨੰਬਰ ਲੈ ਕੇ ਪਾਸ ਹੁੰਦਾ ਗਿਆ। ਇਹਦੇ ਨਾਲ ਹੀ ਉਹਦਾ ਹੌਲੀ ਹੌਲੀ ਪੜ੍ਹਾਈ ਦੇ ਵਿੱਚ ਮਨ ਵੀ ਲੱਗਣ ਲੱਗ ਗਿਆ। ਕਹਿੰਦੇ ਵੀ ਜਦੋਂ ਮੈਂ ਵੱਡਾ ਹੋ ਗਿਆ, ਪਤਾ ਹੀ ਨਹੀਂ ਕਿਸ ਤਰੀਕੇ ਨਾਲ ਸਬੱਬ ਬਣਿਆ ਵੀ ਮੈਂ ਪੋਲੀਟੀਸ਼ਨ ਦੇ ਵਿੱਚ ਆ ਗਿਆ, ਵੀ ਜ਼ਿੰਦਗੀ ਦਾ ਇੱਕ ਦਿਨ ਅਜਿਹਾ ਵੀ ਆ ਗਿਆ ਵੀ ਮੈਂ ਰਾਸ਼ਟਰਪਤੀ ਦੀ ਚੋਣ ਲੜਨ ਜਾ ਰਿਹਾ ਸੀ। ਵੀ ਜਿਸ ਦਿਨ ਰਾਸ਼ਟਰਪਤੀ ਦੀ ਚੋਣ ਦਾ ਨਤੀਜਾ ਆ ਰਿਹਾ ਸੀ, ਸਾਰੇ ਲੋਕ ਟੀਵੀਆਂ ਦੇ ਮੂਹਰੇ ਬੈਠੇ ਸੀ ਤੇ ਮੇਰਾ ਖੁਦ ਦਾ ਪਰਿਵਾਰ ਵੀ ਸਾਰਾ ਟੀਵੀ ਦੇ ਮੂਹਰੇ ਬੈਠਾ ਸੀ, ਪਰ ਕਹਿੰਦਾ ਮੈਂ ਕਮਰੇ ਦੇ ਇੱਕ ਪਾਸੇ ਬੈਠਾ ਸ਼੍ਰੀ ਮੂਲ ਮੰਤਰ ਸਾਹਿਬ ਦਾ ਪਾਠ ਕਰ ਰਿਹਾ ਸੀ ਤੇ ਇਹ ਪਾਠ ਮੈਂ ਲਗਾਤਾਰ ਕਰਦਾ ਰਿਹਾ। ਤੇ ਕਹਿੰਦਾ ਮੈਂ ਕਦੇ ਇਹ ਸੋਚਿਆ ਵੀ ਨਹੀਂ ਸੀ ਵੀ ਕਦੇ ਇੱਕ ਗਰੀਬ ਪਰਿਵਾਰ ਦਾ ਬੱਚਾ ਵੀ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਆ ਸਕਦਾ। ਉਧਰੋਂ ਕਹਿੰਦੇ ਅਨਾਉਂਸਮੈਂਟ ਹੋਈ ਵੀ ਮੈਂ ਜਿੱਤ ਗਿਆ। ਕਹਿੰਦੇ ਉਸ ਦਿਨ ਤੋਂ ਬਾਅਦ ਕੋਈ ਵੀ ਦਿਨ ਅਜਿਹਾ ਨਹੀਂ ਆਇਆ ਵੀ ਸਾਡੇ ਕੋਈ ਪਾਠ ਨਹੀਂ ਕਰਦਾ, ਕਿਉਂਕਿ ਸਾਡੇ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਸ਼੍ਰੀ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਨੇ। ਹੁਣ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਉਹ ਇੱਕ ਮੁਸਲਿਮ ਪਰਿਵਾਰ ਦੇ ਵਿੱਚੋਂ ਹੋ ਕੇ ਉਹਨਾਂ ਦਾ ਸ਼੍ਰੀ ਮੂਲ ਮੰਤਰ ਸਾਹਿਬ ਦੇ ਉੱਤੇ ਇੰਨਾ ਵਿਸ਼ਵਾਸ ਬਣ ਗਿਆ ਕਿ ਸਾਡੇ ਕਈ ਸਿੱਖਾਂ ਦੇ ਪਰਿਵਾਰਾਂ ਦਾ ਵੀ ਨਹੀਂ, ਕਿਉਂਕਿ ਉਹਨਾਂ ਨੇ ਬਾਣੀ ਨੂੰ ਇੱਕ ਸੱਚੇ ਦਿਲੋਂ ਮੰਨ ਕੇ ਉਹਨਾਂ ਦਾ ਜਾਪ ਕਰਨਾ ਸ਼ੁਰੂ ਕਰ ਕੇ ਉਹਨਾਂ ਨੇ ਉਸ ਪਾਠ ਦੇ ਉੱਤੇ ਵਿਸ਼ਵਾਸ ਕਰਕੇ ਆਪਣੀ ਜ਼ਿੰਦਗੀ ਬਦਲ ਲਈ। ਇੱਕ ਗਰੀਬ ਪਰਿਵਾਰ ਦੇ ਵਿੱਚ ਹੁੰਦੇ ਹੋਏ ਵੀ ਰਾਸ਼ਟਰਪਤੀ ਦੀ ਚੋਣ ਲੜੇ, ਚੋਣ ਜਿੱਤ ਗਏ। ਤਾਂ ਹੁਣ ਜੇ ਆਪਾਂ ਆਪਣੀ ਗੱਲ ਕਰੀਏ ਵੀ ਆਪਾਂ ਕਿਤੇ ਨਾ ਕਿਤੇ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਕਰਨ ਤੋਂ ਚੁੱਕ ਜਾਂਦੇ ਹਾਂ। ਦੇਖੋ ਜੀ, ਜਦੋਂ ਆਪਾਂ ਪਾਠ ਕਰਦੇ ਹਾਂ ਉਹਦਾ ਫਲ ਆਪਾਂ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ। ਇਹ ਹੋ ਸਕਦਾ ਵੀ ਉਹਦਾ ਫਲ ਆਪਾਂ ਨੂੰ ਥੋੜਾ ਲੇਟ ਜ਼ਰੂਰ ਮਿਲ ਸਕਦਾ, ਪਰ ਤੁਹਾਡੀ ਕੀਤੀ ਹੋਈ ਮਿਹਨਤ, ਅਰਦਾਸਾਂ, ਜੋਦੜੀਆਂ ਕਦੇ ਵੀ ਬੇਕਾਰ ਨਹੀਂ ਜਾਂਦੀਆਂ। ਬਸ ਲੋੜ ਆ ਸਾਨੂੰ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਕਰਕੇ ਰੋਜ਼ ਬਾਣੀ ਜਪਦੇ ਰਹਿਣਾ। ਬਸ ਆਪਾਂ ਵਿਸ਼ਵਾਸ ਨਹੀਂ ਛੱਡਣਾ। ਜਿਸ ਦਿਨ ਉਸ ਵਾਹਿਗੁਰੂ ਦੀ ਆਪਣੇ ਤੇ ਮਿਹਰ ਹੋਈ ਤਾਂ ਉਹਨੇ ਆਪਣੀਆਂ ਝੋਲੀਆਂ ਜ਼ਰੂਰ ਭਰ ਦੇਣੀਆਂ ਨੇ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।